Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ Study skills vlog ਵਿੱਚ। ਆਪਾਂ ਲਾਇਬ੍ਰੇਰੀ ਨਾਲ ਰਿਲੇਟਡ ਜੋ MCQ ਦੀ ਸੀਰੀਜ਼ ਸਟਾਰਟ ਕੀਤੀ ਹੈ, ਉਹਦੇ ਨੈਕਸਟ MCQ ਲੈ ਕੇ ਆਈ ਹਾਂ ਮੈਂ ਤੁਹਾਡੇ ਲਈ। ਪੰਜਾਬ ਸਕੂਲ ਲਾਇਬ੍ਰੇਰੀ ਦੀਆਂ ਅੱਗੇ 256 ਪੋਸਟਾਂ ਆ ਰਹੀਆਂ ਨੇ, ਉਹਨਾਂ ਲਈ ਵੀ ਇੰਪੋਰਟੈਂਟ MCQ ਨੇ ਇਹ। ਜਿਨ੍ਹਾਂ ਨੇ ਲਾਇਬ੍ਰੇਰੀ ਰੀਸਟੋਰਰ ਦਾ ਪੇਪਰ ਦੇਣਾ ਜਾਂ ਅਸਿਸਟੈਂਟ ਲਾਇਬ੍ਰੇਰੀ ਦਾ ਪੇਪਰ ਦੇਣਾ, ਉਹਦੇ ਲਈ ਇੰਪੋਰਟੈਂਟ ਕੁਐਸਚਨ ਨੇ। UGC NET ਲਈ ਵੀ ਇੰਪੋਰਟੈਂਟ ਕੁਐਸਚਨ ਨੇ। ਹਾਂਜੀ, ਸਟਾਰਟ ਕਰਦੇ ਹਾਂ ਜੀ ਆਪਾਂ। ਫਸਟ ਕੁਐਸਚਨ ਹੈ, ਦਿੱਲੀ ਪਬਲਿਕ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਦਿੱਲੀ ਪਬਲਿਕ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ? ਆਪਸ਼ਨ ਨੇ ਜੀ 1851 ਵਿੱਚ, 1951 ਵਿੱਚ, 1972 ਵਿੱਚ ਜਾਂ 1988 ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ option number second, 1951। Option number second, 1951 right answer ਹੈ ਜੀ। ਅੱਗੇ ਨੈਕਸਟ ਕੁਐਸਚਨ ਹੈ, ਸਰਸਵਤੀ ਮਹਾਲ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਸਰਸਵਤੀ ਮਹਾਲ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਆਪਸ਼ਨ ਨੇ ਜੀ 1902 ਵਿੱਚ, 1985 ਵਿੱਚ, 1972 ਵਿੱਚ ਜਾਂ 1918 ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 1918 ਵਿੱਚ। ਆਪਸ਼ਨ ਨੰਬਰ 4, 1918 ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਕੈਨੇਮਾਰਾ ਪਬਲਿਕ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਕੈਨੇਮਾਰਾ ਪਬਲਿਕ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਆਪਸ਼ਨ ਨੇ ਜੀ 1951 ਵਿੱਚ, 1872 ਵਿੱਚ, 1890 ਵਿੱਚ ਜਾਂ 1774 ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, 1890 ਵਿੱਚ। ਕੈਨੇਮਾਰਾ ਪਬਲਿਕ ਲਾਇਬ੍ਰੇਰੀ 1890 ਵਿੱਚ ਸਥਾਪਿਤ ਕੀਤੀ ਗਈ ਹੈ। Option number 3 right answer. ਰਾਸ਼ਟਰੀ ਮੈਡੀਕਲ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਰਾਸ਼ਟਰੀ ਮੈਡੀਕਲ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਆਪਸ਼ਨ ਨੇ ਜੀ 1952 ਵਿੱਚ, 1885 ਵਿੱਚ, 1972 ਵਿੱਚ ਜਾਂ 1947 ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 1947 ਵਿੱਚ। ਆਪਸ਼ਨ ਨੰਬਰ 4, 1947 ਇਹਦਾ ਰਾਈਟ ਆਨਸਰ ਹੈ ਜੀ। ਕਿੱਥੇ ਸਥਾਪਿਤ ਕੀਤੀ ਗਈ ਹੈ? ਤਾਂ ਇਹ ਨਵੀਂ ਦਿੱਲੀ ਵਿੱਚ ਸਥਾਪਿਤ ਕੀਤੀ ਗਈ ਹੈ। ਰਾਸ਼ਟਰੀ ਮੈਡੀਕਲ ਲਾਇਬ੍ਰੇਰੀ ਨਵੀਂ ਦਿੱਲੀ ਵਿੱਚ ਸਥਾਪਿਤ ਕੀਤੀ ਗਈ ਹੈ ਤੇ 1947 ਵਿੱਚ ਇਹ ਸਥਾਪਿਤ ਕੀਤੀ ਗਈ ਹੈ। ਨੈਕਸਟ ਕੁਐਸਚਨ ਹੈ ਅੱਗੇ ਆਪਣਾ, ਸਿਸਟਰ ਲਾਇਬ੍ਰੇਰੀ ਦਾ ਸੰਬੰਧ ਕਿਸ ਨਾਲ ਹੈ? ਸਿਸਟਰ ਲਾਇਬ੍ਰੇਰੀ ਦਾ ਸੰਬੰਧ ਕਿਸ ਨਾਲ ਹੈ? ਆਪਸ਼ਨ ਹੈ ਜੀ ਇਫਲਾ ਨਾਲ, ਰਾਜਾ ਰਾਮ ਮੋਹਨ ਰਾਏ ਲਾਇਬ੍ਰੇਰੀ ਨਾਲ, ਪੰਜਾਬ ਲਾਇਬ੍ਰੇਰੀ ਐਸੋਸੀਏਸ਼ਨ ਨਾਲ ਜਾਂ ਇੰਡੀਅਨ ਲਾਇਬ੍ਰੇਰੀ ਐਸੋਸੀਏਸ਼ਨ ਨਾਲ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਇਫਲਾ ਨਾਲ। ਸਿਸਟਰ ਲਾਇਬ੍ਰੇਰੀ ਦਾ ਸੰਬੰਧ ਕਿਸ ਨਾਲ ਹੈ? ਇਫਲਾ ਨਾਲ। Option number first right answer ਹੈ ਜੀ। ਹਾਂਜੀ, ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਕਰਦੇ ਆਪਾਂ ਨੈਕਸਟ ਕੁਐਸਚਨ।
DRTC ਸੰਸਥਾ ਕਦੋਂ ਸਥਾਪਿਤ ਕੀਤੀ ਗਈ? DRTC ਸੰਸਥਾ ਜੋ ਲਾਇਬ੍ਰੇਰੀ ਨਾਲ ਸੰਬੰਧਿਤ ਹੈ, ਕਦੋਂ ਸਥਾਪਿਤ ਕੀਤੀ ਗਈ? ਆਪਸ਼ਨ ਨੇ ਜੀ 1972, 1962, 1985 ਜਾਂ 1902 ਵਿੱਚ। ਤਾਂ ਹਾਂਜੀ, ਆਪਸ਼ਨ ਨੰਬਰ ਸੈਕਿੰਡ 1962 ਇਹਦਾ ਰਾਈਟ ਆਨਸਰ ਹੈ ਜੀ, ਆਪਸ਼ਨ ਨੰਬਰ ਸੈਕਿੰਡ 1962। ਨੈਕਸਟ ਕੁਐਸਚਨ ਆਪਣਾ, ਰਾਜਾ ਰਾਮ ਮੋਹਨ ਰਾਏ ਲਾਇਬ੍ਰੇਰੀ ਫਾਊਂਡੇਸ਼ਨ ਕਦੋਂ ਸਥਾਪਿਤ ਕੀਤੀ ਗਈ? ਰਾਜਾ ਰਾਮ ਮੋਹਨ ਰਾਏ ਲਾਇਬ੍ਰੇਰੀ ਫਾਊਂਡੇਸ਼ਨ ਕਦੋਂ ਸਥਾਪਿਤ ਕੀਤੀ ਗਈ? ਆਪਸ਼ਨ ਹੈ ਜੀ 1902 ਵਿੱਚ, 1951 ਵਿੱਚ, 1972 ਵਿੱਚ, 1903 ਵਿੱਚ। ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ 1972। ਇਸ ਪੂਰੇ ਟੌਪਿਕ ਨੂੰ ਮੈਂ ਤੁਹਾਨੂੰ ਥਿਊਰੀ ਵਿੱਚ ਵੀ ਕਰਾਇਆ, ਜਿਨ੍ਹਾਂ ਨੇ ਅਜੇ ਤੱਕ ਨਹੀਂ ਦੇਖਿਆ, ਤੁਸੀਂ ਪਿੱਛੇ ਵੀਡੀਓ ਵਿੱਚ ਜਾ ਕੇ ਦੇਖ ਸਕਦੇ ਹੋ। ਇੰਪੋਰਟੈਂਟ ਟੌਪਿਕ ਹੈ ਜੀ ਇਹ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ ਹੁਣ। ਏਸ਼ੀਐਟਿਕ ਸੁਸਾਇਟੀ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਏਸ਼ੀਐਟਿਕ ਸੁਸਾਇਟੀ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਆਪਸ਼ਨ ਨੇ ਜੀ 1975, 1802, 1903 ਜਾਂ 1804 ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 1804 ਵਿੱਚ। ਕਿੱਥੇ ਸਥਾਪਿਤ ਕੀਤੀ ਗਈ ਹੈ? ਤਾਂ ਇਹ ਬੰਬੇ ਸਥਾਪਿਤ ਕੀਤੀ ਗਈ ਹੈ। ਏਸ਼ੀਐਟਿਕ ਸੁਸਾਇਟੀ ਲਾਇਬ੍ਰੇਰੀ ਬੰਬੇ ਵਿੱਚ ਸਥਾਪਿਤ ਕੀਤੀ ਗਈ ਹੈ ਤੇ 1804 ਵਿੱਚ ਬਣਾਈ ਗਈ ਹੈ। ਨੈਕਸਟ ਕੁਐਸਚਨ, ਰਾਮਪੁਰ ਰਾਜਾ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਰਾਮਪੁਰ ਰਾਜਾ ਲਾਇਬ੍ਰੇਰੀ ਕਦੋਂ ਸਥਾਪਿਤ ਕੀਤੀ ਗਈ? ਆਪਸ਼ਨ ਹੈ ਜੀ 1772 ਵਿੱਚ, 1774 ਵਿੱਚ, 1803 ਵਿੱਚ ਜਾਂ 1962 ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ 1774 ਵਿੱਚ। ਕਿੱਥੇ ਸਥਾਪਿਤ ਕੀਤੀ ਗਈ ਹੈ? ਇਹ ਯੂਪੀ ਵਿੱਚ ਸਥਾਪਿਤ ਕੀਤੀ ਗਈ ਹੈ। ਰਾਮਪੁਰ ਰਾਜਾ ਲਾਇਬ੍ਰੇਰੀ ਕਿੱਥੇ ਹੈ? ਯੂਪੀ ਵਿੱਚ ਸਥਾਪਿਤ ਕੀਤੀ ਗਈ ਹੈ 1774 ਵਿੱਚ। ਨੈਕਸਟ ਕੁਐਸਚਨ, ਮਾਡਰਨ ਲਾਇਬ੍ਰੇਰੀਅਨ ਰਸਾਲਾ ਕਿਸ ਦੇ ਦੁਆਰਾ ਚਲਾਇਆ ਗਿਆ? ਮਾਡਰਨ ਲਾਇਬ੍ਰੇਰੀ ਰਸਾਲਾ ਕਿਸ ਦੇ ਦੁਆਰਾ ਚਲਾਇਆ ਗਿਆ? ਆਪਸ਼ਨ ਹੈ ਜੀ ਪੰਜਾਬ ਲਾਇਬ੍ਰੇਰੀ ਐਸੋਸੀਏਸ਼ਨ ਦੁਆਰਾ, ਇਫਲਾ ਦੁਆਰਾ, ਰਾਜਾ ਰਾਮ ਮੋਹਨ ਰਾਏ ਦੁਆਰਾ ਜਾਂ ਦਿੱਲੀ ਪਬਲਿਕ ਲਾਇਬ੍ਰੇਰੀ ਦੁਆਰਾ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਪੰਜਾਬ ਲਾਇਬ੍ਰੇਰੀ ਐਸੋਸੀਏਸ਼ਨ ਦੁਆਰਾ। ਆਪਸ਼ਨ ਨੰਬਰ ਫਸਟ ਪੰਜਾਬ ਲਾਇਬ੍ਰੇਰੀ ਐਸੋਸੀਏਸ਼ਨ ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਕਰਦੇ ਆਪਾਂ ਨੈਕਸਟ ਕੁਐਸਚਨ। ਪਹਿਲਾ ਲਾਇਬ੍ਰੇਰੀ ਸਕੂਲ ਕਿਸ ਵੱਲੋਂ ਸ਼ੁਰੂ ਕੀਤਾ ਗਿਆ? ਪਹਿਲਾ ਲਾਇਬ੍ਰੇਰੀ ਸਕੂਲ ਕਿਸ ਵੱਲੋਂ ਸ਼ੁਰੂ ਕੀਤਾ ਗਿਆ? ਆਪਸ਼ਨ ਹੈ ਜੀ ਜੌਨ ਮੈਕਫਾਰਲੇਨ, ਐਲ ਹੁਰਾ, ਲਾਰਡ ਕਰਜ਼ਨ ਜਾਂ ਮੈਲਵਨ ਡੇਵੀ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4 ਮੈਲਵਨ ਡੇਵੀ। ਪਹਿਲਾ ਲਾਇਬ੍ਰੇਰੀ ਸਕੂਲ ਮੈਲਵਨ ਡੇਵੀ ਦੁਆਰਾ ਸ਼ੁਰੂ ਕੀਤਾ ਗਿਆ ਸੀ। ਆਪਸ਼ਨ ਨੰਬਰ 4 ਇਹਦਾ ਰਾਈਟ ਆਨਸਰ ਹੈ ਜੀ।
Next question, Madras Library Association ਕਦੋਂ ਸਥਾਪਿਤ ਹੋਈ? ਮਦਰਾਸ ਲਾਇਬ੍ਰੇਰੀ ਐਸੋਸੀਏਸ਼ਨ ਕਦੋਂ ਸਥਾਪਿਤ ਹੋਈ? ਆਪਸ਼ਨ ਹੈ ਜੀ 30 ਜੂਨ 1928 ਨੂੰ, 26 ਜਨਵਰੀ 1928 ਨੂੰ, 30 ਜਨਵਰੀ 1928 ਨੂੰ, 26 ਜੂਨ 1928 ਨੂੰ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, 30 ਜਨਵਰੀ 1928। ਆਪਸ਼ਨ ਨੰਬਰ 3, 30 ਜਨਵਰੀ 1928 ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਨੈਕਸਟ ਕੁਐਸਚਨ ਕਰਦੇ ਹਾਂ। ਬੜੌਦਾ ਸਕੂਲ ਕਿਸ ਦੁਆਰਾ ਸ਼ੁਰੂ ਕੀਤਾ ਗਿਆ? ਬੜੌਦਾ ਸਕੂਲ ਕਿਸ ਦੁਆਰਾ ਸ਼ੁਰੂ ਕੀਤਾ ਗਿਆ? ਆਪਸ਼ਨ ਹੈ ਜੀ ਡਾਕਟਰ ਰੰਗਾਨਾਥਨ, DB Krishna Rao, Melvin Davy, W A. Borden. ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ option number 4, W A. Borden. Option number 4, W A. Borden is the right answer. Next question, Saraswati Mahal library ਕਿੱਥੇ ਸਥਿਤ ਹੈ? ਸਰਸਵਤੀ ਮਹਾਲ ਲਾਇਬ੍ਰੇਰੀ ਕਿੱਥੇ ਸਥਿਤ ਹੈ? ਆਪਸ਼ਨ ਹੈ ਜੀ ਗੁਜਰਾਤ, ਦਿੱਲੀ, ਇੰਦੌਰ, ਤੰਜੋਰ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, ਤੰਜੋਰ ਵਿੱਚ। ਸਰਸਵਤੀ ਮਹਾਲ ਲਾਇਬ੍ਰੇਰੀ ਕਿੱਥੇ ਸਥਿਤ ਹੈ? ਤੰਜੋਰ ਵਿੱਚ। Option number 4 right answer. Next question, Khuda Bakhsh Oriental Public Library ਕਿੱਥੇ ਸਥਿਤ ਹੈ? ਖੁਦਾ ਬਖਸ਼ ਓਰੀਐਂਟਲ ਪਬਲਿਕ ਲਾਇਬ੍ਰੇਰੀ ਕਿੱਥੇ ਸਥਿਤ ਹੈ? ਆਪਸ਼ਨ ਹੈ ਜੀ ਪਟਨਾ, ਕਰਨਾਟਕਾ, ਕੇਰਲ, ਤੇਲੰਗਾਨਾ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਪਟਨਾ ਵਿੱਚ। ਆਪਸ਼ਨ ਨੰਬਰ ਫਸਟ, ਪਟਨਾ ਇਹਦਾ ਰਾਈਟ ਆਨਸਰ ਹੈ ਜੀ। 1816 ਵਿੱਚ ਇਹ ਬਣਾਈ ਗਈ ਸੀ। Option number first right answer. Next question, ਕਿਤਾਬਾਂ ਦੀ ਖਰੀਦ ਵਾਸਤੇ ਕਿਹੜੇ ਟੂਲਸ ਦੀ ਵਰਤੋਂ ਕੀਤੀ ਜਾਂਦੀ ਹੈ? ਕਿਤਾਬਾਂ ਦੀ ਖਰੀਦ ਵਾਸਤੇ ਕਿਹੜੇ-ਕਿਹੜੇ ਟੂਲਸ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਹਾਂਜੀ, ਸਬਜੈਕਟ ਬਿਬਲੋਗ੍ਰਾਫੀ ਦੀ, ਨੈਸ਼ਨਲ ਬਿਬਲੋਗ੍ਰਾਫੀ ਦੀ, ਟ੍ਰੇਡ ਬਿਬਲੋਗ੍ਰਾਫੀ ਦੀ, receiving periodical, book review in newspaper, book seller list, publisher catalogue, book review in books. ਹਾਂਜੀ, ਕਿਤਾਬਾਂ ਦੀ ਖਰੀਦ ਵਾਸਤੇ ਕਿਹੜੇ-ਕਿਹੜੇ ਟੂਲਸ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਦੇਖਿਆ ਜਾਂਦਾ ਵੀ ਉਹਨਾਂ ਦੇ ਵਿੱਚ ਸਬਜੈਕਟ ਕਿੱਦਾਂ ਦਾ ਹੈ, ਨੈਸ਼ਨਲ ਬਿਬਲੋਗ੍ਰਾਫੀ, ਟ੍ਰੇਡ ਬਾਰੇ ਦੇਖਿਆ ਜਾਂਦਾ ਹੈਗਾ, ਰਿਸੀਵਿੰਗ ਪੀਰੀਓਡੀਕਲ, ਬੁੱਕ ਰਿਵਿਊ ਬਾਰੇ ਦੇਖਿਆ ਜਾਂਦਾ ਹੈ, ਬੁੱਕ ਸ਼ੈਲਰ ਲਿਸਟ ਬਾਰੇ ਦੇਖਿਆ ਜਾਂਦਾ ਹੈ, ਪਬਲਿਸ਼ਰ ਕੈਟਾਲੌਗ ਬਾਰੇ ਦੇਖਿਆ ਜਾਂਦਾ, ਬੁੱਕ ਰਿਵਿਊ ਇਨ ਬੁੱਕਸ ਬਾਰੇ ਜਿਹੜਾ ਹੈਗਾ ਦੇਖਿਆ ਜਾਂਦਾ ਹੈਗਾ। ਕਿਤਾਬਾਂ ਦੀ ਖਰੀਦ ਵਾਸਤੇ ਇਦਾਂ ਦੇ ਜਿਹੜੇ ਹੈਗੇ ਕੁਐਸਚਨ ਤੁਹਾਨੂੰ ਜਿਹੜਾ ਹੈਗਾ ਆਪਸ਼ਨ ਦੇ ਵਿੱਚ ਆਊਗਾ। ਚਾਰ ਆਪਸ਼ਨਸ ਦਿੱਤੀਆਂ ਹੋਣਗੀਆਂ, ਤੁਸੀਂ ਉਹਨਾਂ ਵਿੱਚੋਂ ਰਾਈਟ ਜਿਹੜਾ ਹੈਗਾ ਕਰੈਕਟ ਆਨਸਰ ਦੱਸਣਾ ਹੋਊਗਾ। ਤਾਂ ਮੈਂ ਤੁਹਾਨੂੰ ਸਾਰੇ ਇਹ ਕਰਵਾਏ ਨੇ ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ ਜੀ। ਪੰਜਾਬ ਲਾਇਬ੍ਰੇਰੀ ਲਈ, UGC NET ਲਈ ਜਾਂ ਅਸਿਸਟੈਂਟ ਲਾਇਬ੍ਰੇਰੀ ਲਈ, ਲਾਇਬ੍ਰੇਰੀ ਦਾ ਤੁਸੀਂ ਕੋਈ ਵੀ ਐਗਜ਼ਾਮ ਦੇਣਾ ਹੋਵੇ, ਉਹਦੇ ਲਈ ਬਹੁਤ ਹੀ ਇੰਪੋਰਟੈਂਟ ਜਿਹੜੇ ਕੁਐਸਚਨ ਨੇ। Thank you student.